ਸੋ ਨਗਰ ਸੇਖਾ ਕਲਾਂ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵੀਰ ਜਿਹੜੇ ਸੁਖਵੀਰ ਸਿੰਘ ਸੁੱਖਾ ਕੈਨੇਡੀਅਨ, ਜਿਹੜੇ ਪਿਛਲੇ ਇੱਕ ਮਹੀਨੇ ਤੋਂ ਨਗਰ ਦੇ ਵਿੱਚ ਵਿਚਰ ਰਹੇ ਹੈ। ਸੋ ਇੱਥੇ ਰਹਿੰਦਿਆਂ ਉਹਨਾਂ ਨੇ ਜਿਹੜੀਆਂ ਵੱਖ-ਵੱਖ ਨਗਰ ਦੇ ਵਿੱਚ ਆਪਣੇ ਤਨੋਂ ਮਨੋਂ ਸੇਵਾ ਕੀਤੀ ਹੈ, ਉਹਦੇ ਅਸੀਂ ਆਪਣੇ ਨਿੱਜੀ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਹਰ ਇੱਕ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣ ਦਾ ਹਰ ਇੱਕ ਜਾਣੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਵੀ ਉਹਨਾਂ ਦੇ ਨਾਲ ਲਗਾਤਾਰ ਇੱਕ ਮਹੀਨੇ ਤੋਂ ਉਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ, ਬੜਾ ਆਨੰਦ ਆਇਆ ਉਹਨਾਂ ਦੇ ਨਾਲ ਉਹਨਾਂ ਦੇ ਵਿਚਾਰ ਸੁਣ ਕੇ। ਸੋ ਦੋ ਸ਼ਬਦ ਉਹ ਆਪਣੇ ਵੱਲੋਂ ਨਗਰ ਲਈ ਕਹਿਣਾ ਚਾਹੁੰਦੇ ਹੈ। ਗੱਲਬਾਤ ਕਰਦੇ ਆਂ ਬਾਈ ਸੁਖਵੀਰ ਸਿੰਘ ਸੁੱਖਾ ਕੈਨੇਡੀਅਨ, ਜਿਨ੍ਹਾਂ ਨੇ ਅੱਜ ਸਾਡੇ ਤੋਂ ਵਿਦਾਈ ਲੈ ਲੈਣੀ ਹੈ। ਸੋ ਸਾਡੇ ਜਿਹੜੇ ਹਮੇਸ਼ਾ ਸਾਡੇ ਨਾਲ ਉਹ ਇਸ ਤਰ੍ਹਾਂ ਬਣੇ ਰਹਿਣਗੇ, ਸਾਡੀਆਂ ਯਾਦਾਂ ਦੇ ਵਿੱਚ ਹਮੇਸ਼ਾ ਉਹ ਬਣੇ ਰਹਿਣਗੇ। ਬਾਈ ਸੁਖਵੀਰ ਸੁੱਖਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਸ਼ੁਕਰਾਨੇ ਨਾਲ ਭਾਈ ਦਰਸ਼ਨ ਹੋਏ ਆ ਸੰਗਤਾਂ ਦੇ, ਸਾਰੇ ਨਗਰ ਦੇ। ਤੇ ਸਭ ਤੋਂ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੇ ਕੋਟ ਕੋਟ ਧੰਨਵਾਦ ਬਾਬਾ ਜੀ ਦਾ, ਸਭ ਦਾ, ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਭਾਈ ਨਗਰ ਦਾ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਮਾਣ ਸਨਮਾਨ ਇੰਨਾ ਬਖਸ਼ਿਆ, ਨਗਰ ਪੰਚਾਇਤ ਦਾ, ਬਾਬਾ ਰੁੱਖੜਦਾਸ ਪ੍ਰਬੰਧਕ ਕਮੇਟੀ ਦਾ, ਆ ਜਿੰਨੇ ਗੁਰਦੁਆਰੇ ਆ ਸਾਰਿਆਂ ਦਾ, ਜਿੰਨੀ ਸੰਸਥਾ ਹੈਗੀਆਂ, ਜਿਵੇਂ ਕਿ ਸ਼ਮਸ਼ਾਨ ਘਾਟ ਹੋ ਗਿਆ ਆਪਣੇ ਨਗਰ ਦਾ, ਤੇ ਸਕੂਲ ਹੋ ਗਏ, ਤੇ ਬਾਬਾ ਜੀਵਨ ਸਿੰਘ ਗੁਰਦੁਆਰਾ ਹੋ ਗਿਆ, ਜੱਸ ਪਲਾਣਾ ਸਾਹਿਬ, ਤੇ ਗੁਰਦੁਆਰਾ ਕੇਰ ਸਾਹਿਬ, ਤੇ ਗੁਰਦੁਆਰਾ ਸੁਰਗਾਪੁਰੀ ਸਾਹਿਬ, ਤੇ ਮਾਤਾ ਗੁਜਰ ਕੌਰ ਪਾਰਕ, ਤੇ ਜਿੰਨੇ ਭਾਈ ਕਮੇਟੀ ਦੇ ਮੈਂਬਰ ਆ, ਸਭ ਨੇ ਦਿਲੋਂ ਸਤਿਕਾਰ ਮਾਣ ਬਖਸ਼ਿਆ ਤੇ ਸਭ ਦਾ ਦਿਲੋਂ ਧੰਨਵਾਦ ਆ। ਬਹੁਤ ਬਹੁਤ ਧੰਨਵਾਦ ਦਿਲੋਂ, ਨਗਰ ਦਾ ਧੰਨਵਾਦ, ਸਾਰੇ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 17 ਨਵੰਬਰ ਨੂੰ ਸਾਡੇ ਤੋਂ ਉਹ ਜਿਹੜੇ ਕੈਨੇਡਾ ਲਈ ਰਵਾਨਗੀ ਕਰ ਰਹੇ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਲਦੀ ਜਲਦੀ ਸਾਨੂੰ ਦੁਬਾਰਾ ਫਿਰ ਇਸੇ ਤਰ੍ਹਾਂ ਜਿਹੜੇ ਮੇਲੇ ਗੇਲੇ ਕਰਦੇ ਰਹਿਣ। ਪਰਿਵਾਰ, ਜਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਬਾਕੀ ਉੱਥੇ ਹੈ, ਸੋ ਕੋਸ਼ਿਸ਼ ਕਰਾਂਗੇ ਅਗਲੀ ਵਾਰ ਨੂੰ ਜੇ ਪਰਮਾਤਮਾ ਨੇ ਚਾਹਿਆ ਤਾਂ ਉਹਨਾਂ ਦੇ ਪਰਿਵਾਰ ਦੀ ਵੀ ਇੱਥੇ ਜਿਹੜੀ ਪੰਜਾਬ ਦੇ ਵਿੱਚ ਮਿਲਣੀ ਕਰਵਾਵਾਂਗੇ, ਕਿਉਂਕਿ ਜਿਹੜਾ ਪੰਜਾਬ ਦਾ ਵਿਰਸਾ ਹੈ ਉਹਨਾਂ ਨੇ ਚੰਗੀ ਤਰ੍ਹਾਂ ਜਿਹੜਾ ਬਾਈ ਸੁਖਵੀਰ ਤਾਂ ਜਾਣਦੇ ਨੇ, ਬੱਚਿਆਂ ਨੂੰ ਵੀ ਉਹਨਾਂ ਦੇ ਜਿਹੜੇ ਪੰਜਾਬ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੋੜ ਸਕੀਏ। ਸੋ ਅੰਤ ਦੇ ਵਿੱਚ ਫਿਰ ਆਪਾਂ ਉਹਨਾਂ ਦੀ ਰਵਾਨਗੀ ਦੀ ਸ਼ੁਭ ਯਾਤਰਾ ਦਾ ਅਰਦਾਸ ਕਰਦੇ ਹੋਏ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਅਰਦਾਸ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਕੇ ਸਰੂਪ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਆਪ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਦਰਖਤਾਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਤਿਨ੍ਹਾਂ ਵਰਤਮਾਨ ਪੁਰਾਤਨ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ, ਸਮੂਹ ਧਾਮਾਂ, ਸਮੂਹ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ, ਸਤਿਗੁਰੂ ਪਾਤਸ਼ਾਹ, ਆਪ ਜੀ ਦੇ ਗੁਰਮੁਖ ਪਿਆਰੇ ਸਤਿਗੁਰੂ ਪਾਤਸ਼ਾਹ ਭਾਈ ਸੁਖਵੀਰ ਸਿੰਘ ਵਿਦੇਸ਼ ਵਿੱਚੋਂ ਸਤਿਗੁਰੂ ਪਾਤਸ਼ਾਹ ਪੰਜਾਬ ਵਿੱਚ ਆਏ ਸੀ। ਇਸ ਵਕਤ ਸਤਿਗੁਰੂ ਪਾਤਸ਼ਾਹ ਵਿਦੇਸ਼ ਜਾਂਦੀ ਫੇਰ ਆਗਿਆ ਮੰਗਦੇ, ਕਿਰਪਾ ਕਰਨੀ, ਰਸਤੇ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਣਾ ਸਤਿਗੁਰੂ ਪਾਤਸ਼ਾਹ, ਪਰਿਵਾਰ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਸਤਿਗੁਰੂ ਪਾਤਸ਼ਾਹ ਜੀਓ। ਕਿਰਪਾ ਕਰਨੀ, ਆਪਣੇ ਪੰਜਾਬ ਦੀ, ਪੰਜਾਬ ਦੀ ਧਰਤੀ ਦੀ ਸੇਵਾ ਬਖਸ਼ੀ ਰੱਖਣੀ, ਪਿਆਰ ਬਖਸ਼ੀ ਰੱਖਣਾ ਮਹਾਰਾਜ। ਵਿਦੇਸ਼ ਜਾਣ ਦੀ ਆਗਿਆ ਬਖਸ਼ੋ, ਜੋ ਭਾਵਨਾ ਲੈ ਕੇ ਵਿਦੇਸ਼ ਜਾ ਰਹੇ ਹੈ, ਸੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਕਿਰਪਾ ਕਰਨੀ, ਮਿਹਰਾਂ ਭਰਿਆ ਹੱਥ ਰੱਖਣਾ, ਸਾਧਨ ਸਿਰ ਤੇ ਸਾਧਨ ਚਲਾਉਣ ਵਾਲਿਆਂ ਸਿਰ ਤੇ ਸਤਿਗੁਰੂ ਪਾਤਸ਼ਾਹ ਭਾਈ ਸੁਖਵੀਰ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਵਿਦੇਸ਼ ਵਿੱਚ ਜਾਣ ਦੀ ਆਗਿਆ ਬਖਸ਼ੋ, ਰਸਤੇ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਣਾ, ਚਾਲੇ ਪਾਉਣ ਦੀ ਆਗਿਆ ਦਿਓ। ਕਰੋ ਕਿਰਪਾ ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ, ਪਾਵਨ ਪਵਿੱਤਰ ਨਾਮ ਚਿਤ ਆਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, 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 ਰੱਖ ਲਓ ਨਾ, ਕੋਈ ਗੱਲ ਨਹੀਂ। ਕੋਈ ਨਹੀਂ, ਕੋਈ ਨਹੀਂ,
ਕੋਈ
ਧੰਨਵਾਦ ਤੁਹਾਡਾ, ਤੁਸੀਂ ਆਏ ਆ। ਧੰਨਵਾਦ ਤੁਹਾਡਾ।
ਠੀਕ ਆ ਮਾਤਾ, ਜਿਉਂਦੀ ਰਹਿ, ਧੰਨਵਾਦ ਤੇਰਾ। ਐ ਨਹੀਂ ਕਰਨਾ ਹੈਗਾ, ਆਹ ਕੰਮ ਤਾਂ ਕਰਨਾ ਨਹੀਂ ਨਾ, ਇਹ ਕੰਮ ਤਾਂ ਕਰਨ ਦਾ ਫਾਇਦਾ ਨਹੀਂ ਹੈਗਾ। ਸ਼ੁਕਰਾਨਾ ਕਰਨਾ ਉਹਦਾ ਬਸ, ਆਏ ਆ ਉਹਦੇ ਲਫ਼ਜ਼ ਸ਼ੁਕਰਾਨੇ, ਉਹਦੇ ਭਾਣੇ ਚ ਆਏ, ਉਹਦੇ ਭਾਣੇ ਚ ਜਾਣਾ। ਮੈਂ ਬਿਲਕੁਲ ਰੱਖ ਲੈਣਾ, ਅੱਜ ਨਹੀਂ ਤੈਨੂੰ ਮੋੜਦਾ ਹੈਗਾ, ਅੱਜ ਤੈਨੂੰ ਕੁਛ ਨਹੀਂ ਕਹਿੰਦਾ ਹੈਗਾ। ਨਾ ਤੂੰ ਪਹਿਲੀ ਮਾਂ ਜੀ ਤੋਂ ਮੈਂ ਪੈਸੇ ਲਏ, ਮੈਂ ਕਦੇ ਲੈਂਦਾ ਨਹੀਂ ਕਿਸੇ ਤੋਂ। ਹੈਂ, ਐ ਨਹੀਂ ਕਰਨਾ ਮੇਰੀ ਮਾਂ, ਨਾ ਨਾ, ਕੁਛ ਨਹੀਂ ਹੁੰਦਾ। ਤੇਰੇ ਭਾਣੇ ਜਾ, ਬਹੁਤ ਵਧੀਆ ਸ਼ੁਕਰਾਨਾ ਹੈ ਬਸ ਉਹਦਾ। ਓਕੇ, ਜਿਉਂਦੇ ਰਹੋ, ਧੰਨਵਾਦ ਸਾਰਿਆਂ ਦਾ। ਜਾਂ ਓਕੇ, ਧੰਨਵਾਦ ਜੀ ਸਾਰਿਆਂ ਦਾ, ਸਾਰੇ ਨਗਰ ਦਾ ਧੰਨਵਾਦ, ਜਿਉਂਦੇ ਰਹੋ।
ਇੱਥੇ ਹੀ ਆ ਮੈਂ, ਕੋਈ ਨਾ, ਮੈਂ ਤਾਂ ਇੱਥੇ ਹੀ ਆ।
ਵਾਹਿਗੁਰੂ ਤੇਰਾ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ। ਭਲਾ ਕਰੀ ਮਾਲਕ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਵਾਹਿਗੁਰੂ। ਠੀਕ ਆ, ਠੀਕ ਆ ਭਾਈ, ਜਿਉਂਦੇ ਰਹੋ। ਚੰਗਾ ਬਾਬਾ ਜੀ।
ਹਾਂਜੀ ਮਹਾਰਾਜ।
ਯਾ ਧੰਨਵਾਦ ਤੁਹਾਡਾ, ਜਿਉਂਦੇ ਰਹੋ। ਧੰਨਵਾਦ। ਚੰਗਾ ਮਾਤਾ, ਧੰਨਵਾਦ ਤੇਰਾ। ਲਵ you, ਧੰਨਵਾਦ ਤੇਰਾ, ਜਿਉਂਦਾ ਰਹਿ ਮੇਰਾ ਸ਼ੇਰ।
ਲਵ you.
ਓਕੇ।